ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਸਾਢੇ ਸੱਤ ਦਾ। ਆਪਾਂ ਆਪਣੇ ਕੰਮ ਕਾਰ ਨਿਬੇੜਨ ਤੋਂ ਬਾਅਦ ਰੈਡੀ ਹੋ ਗਏ ਆ ਤੇ ਚੱਲੇ ਆ ਸਕੂਲ। ਮੈਂ ਕਿਹਾ ਚੱਲ ਅਮਰੂਦ ਪਏ ਇਹਨਾਂ ਨੇ ਖਰਾਬ ਹੀ ਹੋ ਜਾਣਾ, ਖਾ ਹੀ ਲਈਏ। ਤੇ ਹੁਣ ਗਰਮੀ ਜੀ ਨਾਲ ਥੋੜੇ ਜਿਹੇ ਪਤਾ ਨਹੀਂ ਨਹੀਂ ਬੇਰੁੱਤੇ ਜਿਹੇ ਆ ਹੁਣ ਅਮਰੂਦ, ਪਤਾ ਨਹੀਂ ਕੀ ਹਿਸਾਬ ਕਿਤਾਬ ਦੇ ਨਾਲ। ਅੱਗੇ ਹੱਸੀ ਜਾਂਦੇ ਸੀ, ਕਹਿੰਦੇ ਖਾ ਲਓ ਮੁੜ ਕੇ ਖਰਾਬ ਹੋ ਜਾਣਗੇ। ਤੇ ਨਵਰੀਤ ਕੌਰ ਨੂੰ ਵੀ ਇਹਨਾਂ ਮੈਂ ਭੁੰਨ ਕੇ, ਕਿਸੇ ਭੈਣ ਨੇ ਵੀ ਕਿਹਾ ਸੀ ਤੇ ਮੈਂ ਵੈਸੇ ਪਹਿਲਾਂ ਵੀ ਸੁਣਿਆ ਸੀਗਾ ਵੀ ਅਮਰੂਦ ਨੂੰ ਹਨਾ ਭੁੰਨ ਕੇ, ਯਾਨੀ ਕਿ ਸੇਕ ਦੇ ਉੱਤੇ ਉੱਪਰੋਂ ਜਲਾ ਕੇ ਤੇ ਕਾਲਾ ਨੂਣ ਲਾ ਕੇ ਜਿਹੜਾ ਖਵਾ ਦੇ ਹਨਾ, ਤੇ ਉਹਦੇ ਨਾਲ ਖੰਘ ਹਟ ਜਾਂਦੀ। ਇੰਨੀ ਜ਼ਿਆਦਾ ਮੈਡੀਸਨ ਖਾਈ ਜਾਂਦੀ ਵਿਚਾਰੀ ਤੇ ਖੰਘ ਨਾਲ ਬੁਰਾ ਹਾਲ ਹੋਇਆ ਪਿਆ ਤੇ ਉਹਨੂੰ ਫੀਵਰ ਵੀ ਹੋਈ ਜਾਂਦਾ ਹਨਾ। ਤੇ ਮੈਂ ਉਹਨੂੰ ਸਕੂਲ ਨਹੀਂ ਲੈ ਕੇ ਜਾਂਦੀ ਹੈਗੀ ਗੀ, ਅੱਜ ਛੁੱਟੀ ਮਰਵਾਈ ਉਹਦੀ, ਕਿਉਂਕਿ ਉੱਥੇ ਵੀ ਇਹਦਾ ਰੂਮ ਵਗੈਰਾ ਚੇਂਜ ਹੋਇਆ ਹੁਣ ਉੱਪਰ ਆ ਹਨਾ, ਤਾਂ ਕਰਕੇ ਨਾ ਇਹ ਪੌੜੀਆਂ ਤੇ ਚੜ੍ਹਦੀ ਕਰਦੀ ਵੀ ਜਮਾਂ ਪਤਾ ਨਹੀਂ ਕਾਹਤੋਂ ਹੰਬੀ ਪਈ ਹੈ। ਮੈਂ ਕਿਹਾ ਚੱਲ ਅੱਜ ਸੌਂ ਜੂਗੀ, ਘਰੇ ਰੈਸਟ ਕਰ ਲੂਗੀ, ਸੁੱਤੀ ਪਈ ਹੈ। ਅੱਖਾਂ ਐ ਹੋਈਆਂ ਪਈਆਂ ਇਹਦੀਆਂ ਦੋ ਦਿਨਾਂ 'ਚ ਹੀ। ਅੱਜ ਬੈੱਡ ਸ਼ੀਟ ਕਰ ਦਈਏ ਸਹੀ ਆਪਾਂ, ਫਿਰ ਚੱਲੀਏ।
ਕਰਦਾ ਤੱਤੀ ਕਰਦਾ ਜਾ।
ਚਾਚਾ ਨੇ ਵੀ ਹਾਜ਼ਰੀ ਲਵਾ ਲਈ। ਤੱਤੀ ਕਿਉਂ ਚਾਚਾ ਗਰਮ ਕਰਕੇ ਦੇਣਗੇ? ਆ ਤੱਤੀ ਕਿਉਂ ਚਾਚਾ ਗਰਮ ਕਰਕੇ ਦੇਣਗੇ? ਤੱਤੀ ਕਿਉਂ ਨਾ ਹੋਰ ਚ ਸੱਜਰੀ ਚਾਹ ਬਣਾਵਾਂਗੇ। ਤੱਤੀ ਨੀ ਚਾਚਾ, ਗਰਮ ਕਰਕੇ ਦੇਵਾਂਗੇ ਚਾਹ ਤੈਨੂੰ। ਵਾਹ ਨੀ ਰਮਨਦੀਪ। ਚਲੋ ਠੀਕ ਹੈ, ਅਸੀਂ ਚੱਲੇ।
ਵਾਹ ਨੀ ਰਮਨਦੀਪ ਕਟੋਰੇ।
ਡਾਂ ਆ ਨਾ ਟੁੱਟ ਗਈ ਸੀਗੀ ਥੰਮੀ ਜੀ ਤੇ ਫਿਰ ਇਹ ਗੱਡੀ ਅੱਜ। ਹੁਣ ਤਾਂ ਐਡੇ ਸੋਹਣੇ ਆ ਬੂਟੇ ਹਰੇ ਹਰੇ, ਜਦੋਂ ਗਰਮੀ ਜ਼ਿਆਦੇ ਪੈਣ ਲੱਗ ਗਈ ਤੇ ਫਿਰ ਐਂ ਝੁਲਸ ਜਾਣਗੇ ਵਿਚਾਰੇ। ਬਹਿਣਾ ਕੀ, ਚਲੋ। ਹਾਂਜੀ, ਟਾਈਮ ਹੋ ਗਿਆ ਪੰਜ ਵਜੇ ਦਾ। ਕਲੀਅਰ ਹੁੰਦੀ ਹੈ ਪੰਜ ਵਜੇ ਦਾ। ਤੇ ਮੈਂ ਨਾ ਮੈਂ ਆਖਿਆ ਨਾ ਮੈਂ ਨਵਰੀਤ ਨੂੰ ਜਿਹੜਾ ਉਹ ਲਿਆਂਦੇ ਅਮਰੂਦ ਸੀਗੇ ਲਿਆਂਦੇ, ਤੇ ਅਮਰੂਦ ਆ ਜਿਹੜਾ ਇਹਨੂੰ ਭੁੰਨ ਕੇ ਖਵਾ ਦੀ, ਕਿਉਂਕਿ ਜਿਵੇਂ ਭੈਣ ਵੀ ਕਹਿੰਦੀ ਸੀ ਵੀ ਇੰਨੀਆਂ ਕੁ ਜ਼ਿਆਦਾ ਇਹਨੂੰ ਦਵਾਈਆਂ ਦਵਾ ਤੀਆਂ ਤੇ ਪਰ ਇਹਨੂੰ ਖੰਘ ਤੋਂ ਆਰਾਮ ਨਹੀਂ ਆ ਰਿਹਾ। ਤੇ ਮੈਂ ਆਖਿਆ ਚੱਲ ਹੁਣ ਇਹਨੂੰ ਆਹ ਵਾਲਾ ਆਈਡੀਆ ਵੀ ਆਪਾਂ ਅਪਣਾ ਕੇ ਦੇਣੇ ਆ। ਕਹਿ ਦਿੰਦੇ ਵੀ ਅਮਰੂਦ ਭੁੰਨ ਕੇ ਨਾ ਤੇ ਕਾਲੀਆਂ ਮਿਰਚਾਂ ਵਾਲਾ ਨੂਣ ਲਾ ਦੇ। ਹਾਏ ਦੇਖੀ ਕਿਵੇਂ ਫੁੱਲਦਾ ਓਏ। ਪਾਉਣੀ ਆ, ਇੱਕ ਮਿੰਟ।
ਮੰਮਾ ਤਾਂ ਹੋਰ ਹੀ ਕਿਸੇ ਪਾਸੇ ਲੈ ਗਿਆ।
ਹੁਣ ਚਾਚਾ ਪਾਣੀ ਮੰਗਣ ਲੱਗ ਗਿਆ, ਇੱਕ ਮਿੰਟ ਆਉਣੀ ਆ ਮੈਂ। ਹੋਰ ਹੋਰ ਕੁਛ ਨਹੀਂ ਹੈਗਾ ਗਾ, ਅਮਰੂਦ ਵਿੱਚੋਂ ਤਾਂ ਕੁਛ ਨਹੀਂ ਹੁੰਦਾ, ਇਹਨੂੰ ਬਾਹਰੋਂ ਹੀ ਆਪਾਂ ਇਹਦਾ ਛਿਲਕਾ ਹੀ ਭੁੰਨਣਾ। ਦੇਖ ਫੁੱਲਦਾ।
ਹਾਂ, ਤੇ ਮੈਂ ਹੋਰ ਜਾ ਹੋ ਗਿਆ ਉਗਲੇ ਜਾ।
ਉਗਲੇ ਨੂੰ ਦੱਸ ਕੀ ਹੈ। ਦੇਖ ਪਾਣੀ ਨਿਕਲਦਾ ਇਹਦੇ ਚ, ਰਸ, ਅਮਰੂਦ ਦਾ ਰਸ,
ਗੰਨੇ ਦਾ ਰਸ।
ਗੰਨੇ ਦਾ ਰਸ। ਇੱਕ ਮਿੰਟ ਐਂ ਪਾਉਣੀ ਆ।
ਮੰਮਾ ਇਹ ਆਏਂ ਕਿਉਂ ਹੋਈ ਜਾਂਦਾ ਇਹ?
ਇਹ ਕਹਿੰਦਾ ਨਵਰੀਤ ਦੀ ਖੰਘ ਹਟ ਜੀ ਕੀ ਤਾਂ ਮੇਰੇ ਖਾਣ ਨਾਲ ਹੀ। ਭੈਣ ਕਹਿੰਦੀ ਨਜ਼ਰ ਲੱਗ ਗਈ ਉਹਨੂੰ। ਸਹੀ ਗੱਲ ਹੈ ਭੈਣੇ।
ਅੱਜ ਤਾੜੀ ਸੀ ਮੇਰੀ ਨਜ਼ਰ।
ਨਜ਼ਰ ਉਤਾਰੀ ਸੀ ਅੱਜ ਤੇਰੀ।
ਹੂੰ।
ਚੱਲ ਦੇਖਦੇ ਆਂ, ਨਜ਼ਰ ਉਤਾਰੀ ਸੀ ਤਾਂ।
ਮੰਮਾ ਉਹ ਦੇਖੋ, ਉਹ ਦੇਖੋ, ਉਹ ਦੇਖੋ, ਨਜ਼ਰ ਤਾੜੀ ਸੀ।
ਹਾਂ।
इसका छिलका ना काला काला हो गया है, कैसे गन्ने का जूस निकल रहा है।
ਚੱਲ ਤੇਰੇ ਕੁਦਰਤੀ ਤੇਰੇ ਡੈਡੀ ਅਮਰੂਦ ਲਿਆਏ ਆ, ਮੈਂ ਤਾਂ ਉਹਨੂੰ ਕਹਿਣਾ ਭੁੱਲ ਗਈ ਸੀਗੀ। ਕੀ ਵਿਚਾਰੇ ਅਮਰੂਦ ਦਾ ਹਾਲ ਹੋ ਗਿਆ।
ਹਾਏ, ਦੋ ਪਏ ਆ, ਸ਼ੁਕਰ ਆ ਉਹ ਨਹੀਂ ਬਚਾਏ ਉਹ।
ਲਓ ਜੀ, ਭੁੱਜ ਗਿਆ ਅਮਰੂਦ। ਲਓ ਜੀ, ਅਮਰੂਦ ਲਿਆਂਦਾ ਆਪਾਂ ਭੁੰਨ। ਹੁਣ ਛਿਲਦੀ ਹੈ ਨਾ ਫੜੀ। ਪੱਖਾ ਛੱਡਣਾ ਭੁੱਲ ਗਈ, ਗਰਮੀ ਆਈ ਜਾਂਦੀ।
ਛਿੱਲ ਹੁਣ ਇਹਨੂੰ।
ਕਾਲਾ ਕਾਲਾ ਛਿਲਕਾ ਲਾ ਦੂੰਗੀ ਹੁਣ ਨਾ, ਨੱਕ ਜਾਣਾ ਮਾਰੀ ਤੇ ਆਪਦੀ ਖਾਣ ਦੀ ਕਰੀ।
ਥੋੜਾ ਜਿਹਾ ਤਾਂ ਮੈਂ ਖਾ ਲਿਆ ਸੀ।
ਖਾ ਲਿਆ ਸੀ?
ਥੋੜਾ ਜਿਹਾ। ਚੁੰਡੀ ਜੀ, ਚੁੰਡੀ ਜੀ, ਇੰਨੀ ਕੁ ਚੁੰਡੀ ਜੀ, ਚੁੰਡੀ।
कैसा है ये?
ਇਹ ਤਾਂ ਫਿਰ ਹੁਣ ਭੁੰਨੇ ਤੋਂ ਤਾਂ ਪੁੱਤ ਉਹ ਹੋ ਹੀ ਜਾਂਦਾ। ਕੁਛ ਆ ਮੌਸਮ ਜਿਹੇ ਦੇ, ਕੁਛ ਇਹੋ ਜਿਹੇ ਮੌਸਮ 'ਚ ਪਤਾ ਨਹੀਂ ਕਿਵੇਂ ਜਿਹੇ ਅਮਰੂਦ ਥੋੜ੍ਹੇ ਜਿਹੇ ਹੁੰਦੇ ਆ।
ਹਮ ਇਹਦੇ ਛਿਲਕਾ ਦੇਖੋ।
ਵਿੱਚੋਂ ਤਾਂ ਇਹਦਾ ਟੇਸਟ ਉਵੇਂ ਹੀ ਹੈਗਾ।
ਟੇਸਟ ਤਾਂ ਉਵੇਂ ਆ, ਪਰ ਦੇਖਣ ਚ ਵਧੀਆ ਲੱਗਦਾ।
ਕਿਉਂ, ਹੋਰ ਨੂੰ ਕੀ ਹੈ, ਬਸ ਛਿਲਕਾ ਭੁੱਜ ਗਿਆ, ਉਹ ਸੇਕ ਲੱਗ ਗਿਆ ਵਿੱਚੋਂ।
ਫਾੜੀਆਂ ਕੱਢ ਦਿਓ, ਠੀਕ ਆ? ਫਾੜੀਆਂ ਕੱਢ ਦੇ ਇਹਦੇ ਚ।
ਆਦੇ ਵਿੱਚੋਂ ਤਾਂ ਉਵੇਂ ਹੀ ਪਿਆ ਗਾ।
ਵਿੱਚੋਂ ਨੀ ਕੁਛ ਹੋਇਆ। ਮੰਮਾ ਨੂੰ ਚਮਚਾ ਲਿਆ ਦੋ, ਚਮਚੇ ਨਾਲ ਖਾਊਂਗੀ।
ਚਮਚੇ ਨਾਲ ਖਾਣ ਨੂੰ ਕੀ ਆ? ਦੇਖੋ, ਆ ਲਾਉਣਾ ਆਪਾਂ ਕਾਲਾ ਨੂਣ, ਕਾਲਾ ਨੂਣ ਪਾ ਕੇ ਲਿਆਈ ਆ। ਚੱਲ ਫਿਰ ਮੈਂ ਧਾਰਾਂ ਕੱਢਣੀਆਂ ਜਾ ਕੇ।
ਆ ਕਾਲਾ ਨੂਣ ਆ, ਵਿੱਚ ਥੋੜਾ ਨੂਣ ਉਹ ਮੰਗਾ।
ਚਲੋ ਜੀ, ਬਾਹਲਾ ਐਂ ਜੇ ਲੱਗਦਾ ਤੈਨੂੰ ਇਹ ਕੱਢ ਦੇਣੀ ਆ। ਚੱਲ ਖਾ, ਫਿਰ ਦੇਖਣਾ ਸ਼ਹਿਰ ਜਾਣਾ ਹੈ।
ਕੀ?
ਸ਼ਹਿਰ ਜਾਣਾ ਸੀ।
ਠੀਕ ਆ। ਹਮ, ਅਮੀ ਆ।
ਹੂੰ, ਉਵੇਂ ਆ। ਸਾਰਾ ਖਾ ਜਾ, ਜਿਹੜਾ ਉੱਥੇ ਕੱਚਾ ਅਮਰੂਦ ਪਿਆ ਉਹ ਮੈਂ ਖਾ ਲੂੰਗੀ।
ਮੰਮਾ।
ਤੇ ਉਹੀ ਤਾਂ ਹੈ ਪੁੱਤ।
ਔਰ ਉਹ ਅੱਧਾ ਦਿਓ ਫਿਰ ਮੈਨੂੰ।
ਹੂੰ।
ਆਂਦਾ ਤਾਂ ਹੈ ਨਹੀਂ ਚਮਚਾ।
ਚਲੋ ਜੀ, ਮੈਂ ਭਾਂਡੇ ਭੁੰਡੇ ਮਾਂਜਦਾ, ਨਿਬੇੜਾਂ ਕੰਮ ਆਪਦੇ ਛੇਤੀ ਛੇਤੀ।
ਹਾਂਜੀ, ਮੰਮਾ ਤਾਂ ਪੱਠੇ ਪਾ ਰਹੇ ਸੀ।
ਹਾਂਜੀ।
ਪੱਠੇ ਪਾਉਂਦੇ ਹੋ?
ਹੋਰ ਭੈਣੇ, ਡੈਡੀ ਤਾਂ ਆਇਆ ਨਹੀਂ ਹਜੇ, ਮੈਂ ਤਾਂ ਫਿਰ ਪਾਉਣੀ ਆ। ਪਹਿਲਾਂ ਚਾਰ ਕੇ ਹਟੇ ਰੋਟੀਆਂ। ਉਧਰੋਂ ਧੋਤੇ ਪਏ ਸਾਰੇ ਕੱਪੜੇ, ਜਾਣੀ ਕਿ ਮਸ਼ੀਨ 'ਚ ਚੱਲ ਧੋਤੇ ਗਏ ਤੇ ਚੱਲਣ ਵਾਲੇ।
ਗਰਮੀ ਕਿਤਨੀ ਹੋ ਗਈ, ਰੱਬ ਵੀ ਟਾਲਾ ਵੱਟ ਹੀ ਗਿਆ ਵਾ। ਵਾ ਐ ਲੱਗਦਾ ਸੀ ਰਾਤ ਜਿਵੇਂ ਬਰੇ। ਉਹ ਦੇਖ ਲੈ, ਆਪਣੇ ਤਾਂ ਡਾਕਟਰਾਂ ਨੂੰ ਹੀ ਨਹੀਂ ਸਾਹ ਆਉਂਦਾ। ਉਹ ਫੇਰ ਅੱਜ ਬੱਚੀ ਬਿਮਾਰ ਹੋਈ ਖੜੀ ਹੈ, ਆਪਣੇ ਤਾਂ ਪਤਾ ਨਹੀਂ ਕੀ ਬਣਿਆ ਘਰੇ।
ਕਿਵੇਂ?
ਅੱਜ ਫੇਰ ਉਹਨੂੰ ਪਾਣੀ ਵਾਂਗੂ ਮੋਕ ਮਾਰੀ ਜਾਂਦੀ ਹੈ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਸਾਰਾ ਦਿਨ ਪਸ਼ੂਆਂ 'ਚ ਹੀ ਲੰਘ ਜਾਂਦਾ, ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ। ਧੁੱਪ ਧੁੱਪ ਲੱਗ ਗਈ ਇਹਨੂੰ, ਤੇ ਲੱਗੀ ਪਈ ਹੈ।
ਹਾਂਜੀ, ਮੰਮਾ ਤਾਂ ਪੱਠੇ ਪਾਉਂਦੇ ਆ।
ਹਲੋ ਮੰਮੀ, ਫੇਰ ਹੀ ਆਰਾਮ ਆਊ ਲੱਤ ਨੂੰ ਤੇਰੀ ਨੂੰ।
ਅੱਜ ਸਾਡੀ ਮੰਡੀ ਦੀ ਸੈਰ ਆ, ਅਸੀਂ ਮੰਡੀ ਨੂੰ ਤੁਰ ਕੇ ਜਾਈ ਜਾਂਦੇ ਆ। ਪਤਾ ਕਿਸੇ ਤੁਰੇ ਤਾਂ ਅਸੀਂ ਕਾਫੀ ਟਾਈਮ ਸੀ, ਜਾਣੀ ਕਿ ਕੋਈ ਦੂਰ ਵੀ ਨਹੀਂ ਮੰਡੀ। ਗੱਡੀ ਦਾ ਕੀ ਹੋ ਗਿਆ?
ਗੱਡੀ ਦਾ ਐਕਸਲ ਟੁੱਟ ਗਿਆ ਮਤਲਬ।
ਗੱਡੀ ਦਾ ਟੁੱਟ ਗਿਆ ਐਕਸਲ। ਤੇ ਗੱਡੀ ਤੇ ਵੈਸੇ ਆਈ ਜਾਂਦੇ ਆ, ਇਹਨਾਂ ਦੇ ਫਰੈਂਡ ਲੈ ਕੇ ਆਈ ਜਾਂਦੇ ਆ, ਪਿੱਛੇ ਮੰਮੀ ਤੁਰੀ ਆਉਂਦੀ ਆ। ਭੈੜੀ ਹੋਈ ਅੱਜ।
ਅੱਜ ਤੁਹਾਨੂੰ ਮੰਡੀ ਦੀ ਸੈਰ ਤੋਰ ਤੇ ਖਾਉ, ਤੋਰ ਕੇ ਲਿਆ ਮੰਡੀ ਤੱਕ।
ਤੁਰ ਕੇ ਜਾ ਵੜਾਂਗੇ, ਕਿਉਂਕਿ ਆਪਣੇ ਇੱਥੇ ਟਾਈਮ ਉਹ ਤਾਂ ਅਸੀਂ ਟਾਈਮ ਨਾਲ ਹੀ ਤੁਰੇ ਸੀਗੇ, ਟਾਈਮ ਜਲ ਕਰ ਉੱਥੇ ਸਾਨੂੰ ਜ਼ਿਆਦਾ ਲੱਗ ਗਿਆ ਗੱਡੀ ਕੋਲੇ, ਸਾਨੂੰ ਐਸੀ ਤੁਰ ਪੂਗੀ।
ਆਉਂਦਾ ਹੈਪੀ ਮੂੰਹ ਆਈ ਜਾਂਦਾ।
ਮੈਡੀਸਨ ਲੈਣ ਚੱਲੇ ਸੀਗੇ ਤੇ ਇਹ ਵੀ ਪਹਿਲਾਂ ਘਰੇ ਨਹੀਂ ਸੀਗੇ ਤੇ ਹੁਣ ਆਏ ਆ। ਮੈਂ ਕਿਹਾ ਇਹ ਪਹਿਲਾਂ ਘਰੇ ਹੈ ਨਹੀਂ ਸੀਗੇ, ਫਿਰ ਦਵਾਈ ਦਵਾਉਣੀ ਸੀਗੀ, ਕੱਲ ਨੂੰ ਕੰਮ ਸੀ ਕਿਤੇ ਜਾਣਾ, ਤਾਂ ਕਰਕੇ।
ਉਹ ਚੱਲ ਆਪਦੇ ਜਣੇ ਤੁਰੇ ਤਾਂ ਕੰਮ ਨਿਬੇੜ ਕੇ ਸੀਗੇ ਸਾਰੇ, ਠੀਕ ਹੈ ਵੀ ਸਾਰੇ ਕੰਮ ਨਿਬੇੜ ਤੇ ਡੇਅਰੀ ਤੇ ਦੁੱਧ ਪਾਤਾ ਸੀ ਵੀ ਚੱਲ ਹੁਣ ਘੰਟੇ 'ਚ ਮੁੜ ਆਵਾਂਗੇ, ਪਰ ਜਿਹੜਾ ਟਾਈਮ ਲੱਗਣਾ ਹੋਵੇ, ਕੰਮ ਹੋਣਾ ਹੋਵੇ, ਉਹ ਹੋ ਕੇ ਹੀ ਰਹਿੰਦਾ।
ਹੂੰ ਵੀ ਤੁਸੀਂ ਹੈ ਨਹੀਂ ਸੀ, ਨਹੀਂ ਤਾਂ ਪਹਿਲਾਂ ਦੁਪਹਿਰੇ ਲੈ ਜਾਂਦੇ। ਡਾਕਟਰ ਨੇ ਕਹਿਤਾ ਸੀਗਾ ਕਿ ਮੈਂ ਹੈਗਾ ਗਾ ਸੱਤ ਵਜੇ ਤੱਕ, ਇਸ ਤਾਂ ਕਰਕੇ ਉਸ ਵੇਲੇ ਤੁਰੇ ਸੀ।
ਹੂੰ
ਤੇ ਚਲੋ ਹਜੇ ਤਾਂ ਸ਼ੁਕਰ ਆ, ਕਈ ਵਾਰੀ ਰਾਤ ਬਰਾਤੇ ਬੰਦਾ ਗੱਡੀ ਕੱਢਦਾ ਗਾ ਨਾ, ਉਦੋਂ ਔਖਾ ਹੋ ਜਾਂਦਾ ਗਾ।
ਹਾਂ,
ਤੇ ਹੁਣ ਤਾਂ ਟਾਈਮ ਨਾਲ ਹੀ ਸੀਗੇ।
ਬਸ ਚਲੋ, ਪਰਮਾਤਮਾ ਸੁੱਖ ਰੱਖੇ, ਥੋੜਾ ਟਾਈਮ।
ਅੱਜ ਤੁਰ ਕੇ ਮੰਡੀ ਗਏ।
ਤੁਸੀਂ ਕਹਿੰਦੇ ਸੀ ਨਾ ਵੀ ਕੋਈ ਆਪਣੇ ਮੰਨ ਲਓ ਸਬਸਕ੍ਰਾਈਬਰ ਵੀ ਮੰਗ ਕਰਦੇ ਸੀ ਕੋਈ ਅਲੱਗ ਜਿਹਾ ਵਲੌਗ ਬਣਾਓ, ਹੈਂ ਆਹ ਦੇਖੋ ਡਿਫਰੈਂਟ ਵਲੌਗ ਹੈ ਜਮਾਂ ਇਹ, ਜਿਹੜੀ ਤੁਰ ਕੇ ਮੰਡੀ ਦੀ ਸੈਰ ਅੱਜ।
ਹਾਂ, ਸਾਡਾ ਜਮਾਂ ਅਲੱਗ, ਅਸੀਂ ਤੁਰ ਕੇ ਮੰਡੀ ਗਏ ਅੱਜ। ਆ ਗਏ। ਆ ਮੱਕੀ ਆ, ਖੇਤਾਂ ਦੀ ਸੈਰ ਹੋ ਗਈ ਅੱਜ।
ਹੂੰ
ਆ ਕੀ ਬਣਿਆ ਹੋਇਆ ਤੁਹਾਡੀ ਸ਼ਰਟ ਤੇ? ਪੈਸੇ ਜੇ ਮੂੰਹ ਚ ਪਾਈ ਬੈਠੇ, ਕੀ ਬਣਿਆ ਹੋਇਆ ਭੂਤ ਜਾ?
ਪਤਾ ਨਹੀਂ ਕੀ ਹੈ ਸਾਲਾ ਹੁਣ ਮੈਨੂੰ ਪਿੱਛੋਂ ਤਾਂ ਦਿੰਦੇ ਨਹੀਂ।
ਸਾਨੂੰ ਦਿਸਦਾ।
ਆਹ ਸੋਨਾ ਹੀ ਦਿਖਣਾ।
ਹਾਏ ਹਾਏ, ਕਿੰਨੀਆਂ ਫਾਸਟ ਜਾਂਦੀਆਂ।
ਪੰਜ ਸੱਤ ਅਠੱਤੀ
ਹੂੰ
ਬਸ।
ਲਓ ਜੀ, ਆਹ ਲੈਸ। ਲਓ ਜੀ, ਆਪਾਂ ਸ਼ਹਿਰੋਂ ਆ ਗਏ ਸੀਗੇ ਤੇ ਆਹ ਵਾਲਾ ਤਾਂ ਆਹ ਵਾਲੀ ਲੈਸ ਤਾਂ ਮੈਂ ਕਿਸੇ ਹੋਰ ਦੂਸਰੇ ਸੂਟ ਨਾਲ ਲੈ ਕੇ ਆਈ ਹਾਂ। ਤੇ ਇਹ ਜਿਹੜਾ ਮੈਂ ਬਾਟਮ ਦਾ ਕੱਪੜਾ ਲਿਆਂਦਾ ਸੀ, ਕਲਰ ਆ ਜਿਹੜਾ ਬਾਹਲਾ ਜ਼ਿਆਦਾ ਸੋਹਣਾ ਇਹ ਸੂਟ ਦਾ, ਜਿਵੇਂ ਪਹਿਲਾਂ ਦਿਖਾਇਆ ਤੇ ਪਰ ਇਹਦੇ ਵਿੱਚ ਪਤਾ ਨਹੀਂ ਕਿਉਂ ਇੰਨਾ ਲਾਈਟ ਆ ਰਿਹਾ ਹੈਗਾ। ਇਹਦੇ 'ਚ ਮੈਂ ਆਹ ਵਾਲੀ ਔਰਗੈਂਜਾ ਦੀ ਲੈਸ ਲੈ ਕੇ ਆਈ ਹਾਂ ਤੇ ਆਹ ਲੈਸ ਇਹਦੇ ਨਾਲ ਲਿਆਂਦੀ। ਪੁੱਤ, ਪੋਲੀਥੀਨ 'ਚ ਪਾ ਦੇ, ਇਹ ਤਾਂ ਐਵੇਂ ਹੀ ਲੱਗੂਗਾ, ਕਲੀਆਂ ਪਵਾ ਲਾਂਗੇ ਵੀ ਜਿਵੇਂ ਵਰਕ ਕੀਤਾ ਹੁੰਦਾ। ਟਾਈਮ ਪੌਣੇ ਨੌ ਦਾ ਹੋ ਗਿਆ। ਅੱਜ ਸਾਡੀ ਪਹਿਲਾਂ ਹੀ ਸਾਡੀ ਪਲੈਨਿੰਗ ਇਹ ਸੀਗੀ ਕਿ ਆਪਾਂ ਅੱਜ ਕੜ੍ਹੀ ਤੇ ਚੌਲ ਹੀ ਬਣਾ ਲੈਂਦੇ ਹਾਂ, ਅਸੀਂ ਵੀ ਚੰਗੇ ਗਿੱਝੇ ਹਾਂ ਹਨਾ, ਥੋੜ੍ਹੇ ਦਿਨਾਂ ਬਾਅਦ ਬਣਾ ਲੈਂਦੇ ਹਾਂ। ਤੇ ਪਾਉਂਦੇ ਕਰਦੇ ਤੁਹਾਨੂੰ ਪਤਾ ਹੀ ਹੈ ਗੱਡੀ ਖਰਾਬ ਹੋ ਗਈ ਸੀ ਤੇ ਲੇਟ ਹੋ ਹੀ ਗਏ। ਇਹਨਾਂ ਨੇ ਵੀ, ਮੈਂ ਆ ਕੇ ਬਸ ਚੌਲਾਂ ਨੂੰ ਤੜਕਾ ਲਾ ਤਾ, ਮੰਮੀ ਨੇ ਕੜ੍ਹੀ ਬਣਾ ਲਈ, ਬਸ ਬਣ ਹੀ ਗਈ ਤੇ ਖਾਂਦੇ ਹਾਂ, ਫੜਾਉਂਦੇ ਹਾਂ ਸਾਰਿਆਂ ਨੂੰ। ਅੱਜ ਪਸ਼ੂ ਵੀ ਝਾਕਦੇ ਸੀ ਵੀ ਅੱਜ ਸਾਨੂੰ ਇੰਨਾ ਲੇਟ ਕਾਹਤੋਂ ਬੰਨਿਆ, ਤੇ ਇਹਨਾਂ ਨੇ ਆਪਦੇ ਪੱਠਿਆਂ ਦਾ ਕੰਮ ਹੈ ਜਿਹੜਾ ਨਿਬੇੜਤਾ। ਹੁਣ ਆਪਾਂ ਚੱਲੀਏ ਰਸੋਈ ਦੇ ਵਿੱਚ। ਉੱਧਰੋਂ ਨਵਰੀਤ ਕੌਰ ਠੀਕ ਹੀ ਨਹੀਂ ਹੁੰਦੀ, ਅੱਜ ਫਿਰ ਉਹਨੂੰ ਫੀਵਰ ਹੋ ਗਿਆ, ਆ ਕੇ ਮੈਡੀਸਨ ਦਿੱਤੀ। ਪਤਾ ਨਹੀਂ ਕਾਹਤੋਂ ਇੰਨੀ ਇਹਨੂੰ ਉਹ ਹੋਈ ਪਈ ਆ। ਬਣ ਗਈ ਕੜ੍ਹੀ?
ਹਾਂਜੀ, ਚੌਲ ਮੈਂ ਦੇਖ ਗਈ ਸੀ, ਚੌਲ ਬਣੇ ਪਏ ਆ। ਚੌਲਾਂ 'ਚ ਪਾਇਆ ਮੈਂ ਨੂਣ। ਆ ਵੀ ਅਮਰੂਦ ਨਾ ਮੈਂ ਜੇ ਤਾਂ ਉਹਦਾ ਮਨ ਜਾ ਉਹ ਤਾਂ ਧਰ ਦੇਣੀ। ਉਹ ਤਾਂ ਕਹਿੰਦੀ, ਵੱਡੀ ਕਹਿੰਦੀ ਮੈਨੂੰ ਸ਼ੇਕ ਬਣਾ ਕੇ ਦੇਈ ਬਨਾਨਾ।
ਸ਼ੇਕ ਬਣਾ ਲਈ।
ਹਮ ਪੁੱਛ ਲਈ ਮੈਂ ਹੈਂ।
ਆਪਾਂ ਦੁੱਧ ਪੀਣਾ, ਉਹਨੂੰ ਸ਼ੇਕ ਬਣਾ ਦੀ, ਜਿਹਨੇ ਵੀ ਸ਼ੇਕ ਪੀਣਾ ਸ਼ੇਕ ਪੀ ਲੈ, ਤੈਨੂੰ ਤਾਂ ਆਪ ਖੰਘ ਹੈ।
ਉਹਨੂੰ ਪੁੱਛਦੀ ਹਾਂ ਸੱਤੀ ਨੂੰ।
ਉਹਨੂੰ ਬਣਾ ਦੇ। ਮੈਂ ਕਿਹਾ ਸੱਤੀ ਬਿਆਨਾ ਦੇਖ ਲੈ ਕਿੰਨੇ।
ਲਓ ਜੀ, ਦੁੱਧ ਗਰਮ ਧਰਦੀ, ਫਿਰ ਫੜਾਈਏ ਸਾਰਿਆਂ ਨੂੰ। ਲਓ ਜੀ, ਹੋਟਲ ਵਾਲਿਆਂ ਵਾਂਗੂ ਗਰਮ ਗਰਮ ਭਾਫਾਂ ਨਿਕਲੀ ਜਾਂਦੀਆਂ। ਫੜਾ ਕੇ ਆ ਗਈ ਪਹਿਲਾਂ ਤਾਂ ਬੀਬੀ ਨੂੰ, ਫਿਰ ਬੱਚਿਆਂ ਨੂੰ ਫੜਾਵਾਂਗੇ। ਗਰਮੀ ਆ ਗਈ ਕਿ ਭੱਜ ਭੱਜ ਕੇ ਕੰਮ ਵੈਸੇ ਤਾਂ ਸਾਰੇ ਸਮੇਟੇ ਹੋਏ ਸੀ, ਕੱਲੀ ਕੜ੍ਹੀ ਰਹਿੰਦੀ, ਆਹ ਚੌਲ ਹੀ ਰਹਿੰਦੇ ਸੀ। ਲੈ ਬੀਬੀ, ਟਾਈਮ ਨੌ। ਅੱਜ ਅਸੀਂ ਹੱਦਾਂ ਪਾਰ ਕਰਤੀਆਂ ਕੰਮ ਲੇਟ ਕਰਨ ਵਾਲੀਆਂ। ਨਵਰੀਤ, ਲਿਆਵਾਂ ਪੁੱਤ? ਆ ਜਾਓ ਬਾਹਰ, ਆ ਜਾਓ ਬਾਹਰ, ਮੰਜੇ ਤੇ ਬਹਿ ਕੇ ਖਾਂਦੇ ਹਾਂ, ਚੌਲ ਖਾ ਲਓ, ਆ ਜਾਓ। ਆ ਪਾ ਦੇ ਪੋਲੀਥੀਨ ਚ ਪੁੱਤ, ਮੁੜ ਕੇ ਹੱਥ ਥੰਦੇ ਜਿਹੇ ਹੋ ਜਾਣਗੇ, ਸੂਟ ਮੇਰਾ ਵਿੱਚ ਪਾ ਦੇ। ਹਾਂ ਵਾਲੇ ਪੋਲੀਥੀਨ ਚ ਪਾਇਆ, ਆ ਜਾਓ। ਹੂੰ ਹਾਂ ਹਾਂ ਪਾਈ ਹੈ ਕੜ੍ਹੀ, ਉੱਤੇ ਪਾ ਲਈ ਸੀਗੀ ਮੈਂ।
ਅੱਜ ਨਮਕੀਨ ਹੀ ਆ ਪੁੱਤ ਇਹ। ਅੱਜ ਬਣਿਆ ਚੌਲ ਸਿਰਾ।
ਹੂੰ।
ਅੱਜ ਬਣਿਆ ਚੌਲ ਸਿਰਾ।
ਲੱਸੀ ਲੈਣੀ ਤੁਸੀਂ ਨਾਲ?
ਹਾਂ।
ਮੈਨੂੰ ਵੀ ਪਾਣੀ ਚਾਹੀਦਾ।
ਕੁਛ ਨਹੀਂ ਜਗੀ, ਹਨੇਰਾ ਹਨੇਰਾ ਲੱਗਦਾ ਸੀ। ਟੇਸਟੀ ਬਣਿਆ।
ਮੈਂ ਕਿਹਾ ਜਮਾਂ ਸਿਰਾ ਗੱਲ ਬਣੀ ਅੱਜ।
ਆਉਣੀ ਆ ਮੈਂ ਵੀ ਲੈ ਕੇ। ਹਾਂ, ਮਿਲੂ ਬੈਠਣ ਨੂੰ।
ਆ ਜਾਓ, ਆ ਥਾਂ ਹੀ ਪਈ ਆ।
ਪੁੱਤ ਪਰੇ ਨੂੰ ਹੋਣਾ ਜਾ। ਆਏ ਮੰਮਾ।
ਬਹੁਤ ਟੇਸਟੀ ਬਣੇ ਮੰਮੀ।
ਚੰਗਾ ਭਾਈ, thank you. ਆਈ ਥੋੜੀ ਜਿਹੀ ਕੜ੍ਹੀ ਪਾਈ ਇਹਦੇ ਚ।
ਅੱਜ ਅੱਜ ਸਾਰੇ ਚੌਲਾਂ ਦਾ ਕ੍ਰੈਡਿਟ ਰਮਨ ਨੂੰ ਜਾਂਦਾ।
ਰਮਨ ਨੂੰ ਨਹੀਂ ਜਾਂਦਾ, ਚੌਲ ਸਸਤੇ ਮਹਿੰਗਿਆਂ ਦਾ ਹੁੰਦਾ ਗਾ।
ਹਾਂ ਨਾ, ਇਹ ਮੰਡੀੋਂ ਲਿਆਂਦੇ, ਉਹਦੇ ਆਪਾਂ ਇੱਥੋਂ ਲਿਆਂਦੇ ਸੀ।
ਸਸਤੇ ਮਹਿੰਗਿਆਂ ਦਾ ਫਰਕ ਹੁੰਦਾ ਗਾ।
ਹੂੰ।
ਪੁੱਤ ਠੀਕ ਆ ਹੁਣ ਤੂੰ? ਹੈਂ?
ਮੈਨੂੰ ਵੱਧ ਕਦੋਂ ਦਿੰਦੇ, ਮੈਨੂੰ ਥੋੜੇ ਕਦੋਂ ਦਿੱਤੇ ਆ?
ਰਸ ਮੈਂ ਐਨ ਥੋੜੇ ਇਹਨੂੰ ਦਿੱਤੇ ਸੀਗੇ, ਮੈਂ ਕਿਹਾ ਇਹ ਤੋਂ ਜ਼ਿਆਦਾ ਖਾਦੇ ਨਹੀਂ ਜਾਣੇਗੇ।
ਕੋਈ ਨਹੀਂ, ਤੂੰ ਇੱਥੋਂ ਲੈ ਲਈ ਪੁੱਤ।
ਮੈਨੂੰ ਤਾਂ ਥੋੜੀ ਜਿਹੀ ਪਾਈ ਕੜ੍ਹੀ, ਜ਼ਿਆਦਾ ਨਹੀਂ।
ਮੈਂ ਵੀ ਤੈਨੂੰ ਮੈਨੂੰ ਕਿਹਾ ਕਮਜ਼ੋਰ।
ਬਸ।
ਬਸ ਬਸ।
ਇਹ ਪਤਲੀ ਵਾਲੀ ਤੁਹਾਨੂੰ ਮੈਨੂੰ ਵਾਧੂ ਦਿੱਤੇ ਆ।
ਚੌਲਾਂ ਨਾਲ ਤਾਂ ਨਹੀਂ ਮੋਟੀ ਹੁੰਦੀ। ਚਲੋ ਖਾਓ।
ਉਹ ਮੈਨੂੰ ਲੱਗਦਾ ਕਲੌਕ ਆਪਣਾ ਖਰਾਬ ਹੋ ਗਿਆ, ਉੱਥੇ ਹੀ ਖੜਾ ਕਿਹੜੇ ਵੇਲਿਆਂ ਦਾ।
ਕਿੱਥੇ ਖੜਾ?
ਨੌ ਤੇ।
ਤੇ ਨੌ ਹੀ ਵਜੇ ਆ।
ਕਿ ਨੌ ਵਜੇ ਆ?
ਤੇ ਹੋਰ।
ਦੇਖਾਂ ਮੈਂ। ਹਾਂਜੀ, ਆਪਾਂ ਕੰਮ ਕਾਰ ਨਿਬੇੜ ਲਏ ਸੀਗੇ ਤੇ ਮੈਂ ਨਾ ਭੈਣਾਂ ਦੇ ਸਭ ਤੋਂ ਪਹਿਲਾਂ ਮੈਂ ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਕਿਉਂਕਿ ਕੱਲ੍ਹ ਮੈਂ ਜਿਵੇਂ ਮੈਂ ਬਲੌਗ ਅਪਲੋਡ ਕੀਤਾ ਸੀ ਤਾਂ ਭੈਣਾਂ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਜਿਹੜੇ ਇਨ ਵੀ ਸਵਾਲ ਦਾ ਜਵਾਬ ਦੇਣਾ, ਵੀ ਮੈਂ ਬਲੌਗ ਆ ਜਿਹੜੇ ਵੀ ਅਪਲੋਡ ਕਰਿਆ ਕਰਾਂ ਡੇਲੀ, ਜਾਂ ਸਾਰੀਆਂ ਭੈਣਾਂ ਦੇ ਇਹੀ ਸੀ ਕਿ ਤੁਹਾਡੇ ਬਲੌਗ ਜਿੱਦਾਂ ਦੇ ਵੀ ਹੁੰਦੇ ਹਨਾ, ਸਾਨੂੰ ਵੀ ਵਧੀਆ ਲੱਗਦੇ ਨੇ, ਬਹੁਤ ਸੋਹਣੇ ਹੁੰਦੇ ਨੇ। ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਹਨਾ, ਤੇ ਉਹਨਾਂ ਨੇ ਕਿਹਾ ਚਲੋ ਬੇਸ਼ੱਕ ਤੁਸੀਂ ਮਾਰਨਿੰਗ ਰੂਟੀਨ, ਮਾਰਨਿੰਗ ਦੀ ਜਾਣੀ ਕਿ ਥੋੜ੍ਹੀ ਬਹੁਤੀ ਕਲਿੱਪ ਲੈ ਕੇ ਉਹ ਅਪ- ਵਿੱਚ ਐਡ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਤੁਸੀਂ ਆਪਣਾ ਜਿਹੜਾ ਸਾਡਾ ਮਾਰਨਿੰਗ ਰੂਟੀਨ ਹੈ ਜਿਹੜਾ ਉਹ ਵੀ ਦੇਖ ਲਿਆ ਹੋਣਾ ਹਨਾ। ਇਸ ਤੋਂ ਬਾਅਦ ਮੈਂ ਮਾਰਨਿੰਗ ਰੂਟੀਨ ਹੈ ਜਿਹੜਾ ਪਾਉਣ ਤੋਂ ਨੈਕਸਟ ਡੇ ਵਾਲਾ ਜਿਹੜਾ ਇਹ ਮੈਂ ਵਲੌਗ ਬਣਾ ਰਹੀ ਹੈਗੀ। ਮੇਰੇ ਹਾਸੇ ਨਾ ਖੜਾਓ, ਦੇਖਿਆ ਆਸੇ ਪਾਸੇ ਬੈਠੇ ਨਾ ਮੇਰੇ ਮੂਹਰੇ ਬੈਠੇ ਜਮਾਂ ਕੈਮਰੇ ਦੇ ਅੱਗੇ ਸਾਹਮਣੇ ਮੇਰੇ ਕਹਿੰਦੇ ਦੇਖੀ ਜਾਂਦੇ ਵੀ ਹਾਸੇ ਨਿਕਲਦੀ ਹੁਣ ਗੱਲਾਂ ਬਾਤਾਂ ਕਰਦੇ। ਤੇ ਬਹੁਤ ਸਾਰੇ ਭੈਣਾਂ ਨੇ ਕਿਹਾ ਵੀ ਜ਼ਰੂਰੀ ਨਹੀਂ ਹੁੰਦਾ ਹਨਾ ਡੇਲੀ ਜਿਹੜੇ ਕੰਮ ਵਾਲੇ ਵਲੌਗ ਇਹ ਜਿਹੜੇ ਅਪਲੋਡ ਕੀਤੇ ਜਾਣ, ਵੀ ਜਿਵੇਂ ਹਰਦੀਪ ਭੈਣ ਨੇ ਕਿਹਾ ਸੀ, ਕਹਿੰਦੀ ਕਦੇ ਕਦੇ ਗੱਲਾਂ ਬਾਤਾਂ ਵੀ ਜ਼ਰੂਰੀ ਹੁੰਦੀਆਂ, ਕਹਿੰਦੀ ਵੀ ਤੁਸੀਂ ਤੁਹਾਡੇ ਵਲੌਗ ਦੇ ਵਿੱਚ ਗੱਲਾਂ ਬਾਤਾਂ ਸੀਗੀਆਂ ਤੇ ਉਹ ਵੀ ਵਧੀਆ ਹੁੰਦਾ। ਜਾਣੀ ਕਿ ਕੁੱਲ ਮਿਲਾ ਕੇ ਸਾਰੀਆਂ ਭੈਣਾਂ ਨੇ ਵਧੀਆ ਕਿਹਾ, ਜਿਵੇਂ ਰਾਜਵਿੰਦਰ ਭੈਣ ਨੇ ਕਿਹਾ ਹਨਾ, ਕਹਿੰਦੀ ਭੈਣੇ ਜਿਵੇਂ ਕਹਿੰਦੇ ਕਹਿੰਦੇ ਭੈਣ ਨੇ ਬੜਾ ਸੋਹਣਾ ਲਿਖਿਆ, ਕਹਿੰਦੀ ਜਾਂ ਮੈਨੂੰ ਪਤਾ ਜਾਂ ਮੇਰਾ ਰੱਬ ਜਾਣਦਾ, ਕਹਿੰਦੀ ਕਿ ਮੈਂ ਤੁਹਾਡਾ ਜਿਹੜਾ ਬਲੌਗ ਹੈ ਕਦੇ ਵੀ ਸਕਿੱਪ ਨਹੀਂ ਕੀਤਾ, ਕਿ ਮੈਂ ਫੁੱਲ ਬਲੌਗ ਜਿਹੜਾ ਤੁਹਾਡਾ ਦੇਖਦੀ ਹਾਂ। ਤਾਂ thank you so ਮੱਚ ਭੈਣੇ, ਸਾਰੀਆਂ ਭੈਣਾਂ ਦੇ ਜਿੰਨੇ ਵੀ ਭੈਣਾਂ ਨੇ ਹਨਾ ਕਮੈਂਟ ਕੀਤੇ। ਤੇ ਬਸ ਤੁਸੀਂ ਇੱਦਾਂ ਹੀ ਮੇਰੇ ਚੈਨਲ ਦੇ ਨਾਲ ਜੁੜੇ ਰਹੋ ਤੇ ਫੁੱਲ ਸਪੋਰਟ ਕਰਦੇ ਰਹੋ। ਤੇ ਇੱਕ ਭੈਣ ਨੇ ਕਿਹਾ ਸੀਗਾ ਕਿ ਸੁਖਪ੍ਰੀਤ ਕੌਰ ਦਬੜੀ ਖਾਨੇ ਤੋਂ ਭੈਣ ਨੇ ਕਿਹਾ ਸੀ ਕਿ ਮੇਰਾ ਨਾਮ ਬੋਲਿਓ। ਇੱਕ ਭੈਣ ਕੁਲਵਿੰਦਰ ਕੌਰ ਮੋਗੇ ਤੋਂ ਸੀਗੀ। ਇਹਨਾਂ ਭੈਣਾਂ ਨੇ ਕਿਹਾ ਸੀ ਕਿ ਸਾਡਾ ਜਿਹੜਾ ਨਾਮ ਹੈ ਬਲੌਗ ਦੇ ਵਿੱਚ ਜ਼ਰੂਰ ਬੋਲਿਓ। ਲਓ ਭੈਣੋ, ਤੁਹਾਡਾ ਤੁਹਾਡਾ ਨਾਮ ਬੋਲਤਾ। ਜੇ ਤੁਸੀਂ ਫੁੱਲ ਬਲੌਗ ਵਾਚ ਕੀਤਾ ਹੋਣਾ ਹਨਾ, ਤੁਹਾਨੂੰ ਪਤਾ ਲੱਗ ਜਾਣਾਗਾ। ਤੇ thank you so ਮੱਚ ਇੱਕ ਤੋਂ ਇੱਕ ਵਾਰੀ ਤੋਂ ਫਿਰ ਤੋਂ। ਤੇ ਬਾਕੀ ਜਿਹੜਾ ਆਪਣਾ ਮੂਹਰਲੀਆਂ ਕਲਿੱਪ ਕਲਿੱਪਸ ਰਹੀਆਂ ਉਹ ਸੀਗੀਆਂ ਆਪਾਂ ਮੰਡੀ ਗਏ, ਜਿਵੇਂ ਕਿ ਆਪਣੇ ਨਾਲ ਚਲੋ ਮਸ਼ੀਨਰੀ ਦਾ, ਤੇ ਹੁਣ ਜਿਵੇਂ ਕਹਿ ਦਿੰਦੇ ਆਪਾਂ ਮਸ਼ੀਨਰੀ ਦਾ ਕੀ ਪਤਾ ਲੱਗਦਾ ਕਿਹੜੇ ਵੇਲੇ ਖਰਾਬ ਹੋ ਜਾਣੇ। ਹੁਣ ਤਾਂ ਆਪਦੇ ਵਰਗ ਆਪਣੇ ਵਰਗਿਆਂ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਜਿਹੜੀ ਤਬੀਅਤ ਖਰਾਬ ਹੋ ਜਾਂਦੀ। ਉਹੀ ਹਾਲ ਵਿਚਾਰੀ ਗੱਡੀ ਦਾ ਸੀਗਾ, ਜਾਂਦੇ ਜਾਂਦੇ ਪਤਾ ਨਹੀਂ ਕਿਵੇਂ ਵੀ ਹਾਏ ਹਾਏ ਸੱਟ ਵੱਜੂਗੀ ਪੁੱਤ ਨਾ। ਤੇ ਚਲੋ ਗੱਡੀ ਆਪਣੇ ਕੋਲੇ ਪਹੁੰਚ ਗਈ ਸੀ। ਉੱਥੇ ਮੈਂ ਜ਼ਿਆਦਾ ਬਲੌਗ ਨਹੀਂ ਬਣਾਇਆ, ਕਿਉਂਕਿ ਜਦੋਂ ਲੇਟ ਹੋ ਜਾਂਦੇ ਫਿਰ ਦਿਮਾਗ ਦੇ ਵਿੱਚ ਟੈਨਸ਼ਨ ਜਿਹੀ ਹੁੰਦੀ ਹੈਗੀ, ਫਿਰ ਤਾਂ ਕਰਕੇ ਨਾ ਜ਼ਿਆਦਾ ਨਹੀਂ ਬਲੌਗ ਬਣਾਇਆ ਮੈਂ, ਥੋੜ੍ਹੀਆਂ ਥੋੜ੍ਹੀਆਂ ਕਲਿੱਪਸ ਲੈਤੀਆਂ ਸੀਗੀਆਂ। ਹੁਣ ਆਪਾਂ ਆਪਦੇ ਕੰਮ ਕਾਰ ਆ ਜਿਹੜੇ ਸਾਰੇ ਸਮੇਟ ਲਏ ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੋ ਹੀ ਗਈ ਹੁਣ।
ਹੂੰ ਹੂੰ।